ਸਤਿ ਸ਼੍ਰੀ ਅਕਾਲ ਜੀ। ਰੂਹ ਦੇ ਲਫਜ਼ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਪੇਸ਼ ਕਰਨ ਜਾ ਰਹੇ ਹਾਂ ਤੁਹਾਡੇ ਸਾਹਮਣੇ ਬੇਲਿਓਂ ਨਿਕਲਦੇ ਸ਼ੇਰ ਪੁਸਤਕ ਦਾ ਅਧਿਆਇ ਚੌਵੀ। ਸ਼ੁਰੂ ਕਰਨ ਲੱਗੇ ਹਾਂ ਜੀ। ਕਿਆ ਜਾਣੋ ਗੁਰ ਜਗ੍ਹਾ ਗਿਰਾਈ, ਜਾਂ ਤੇ ਮੈਂ ਪੈ ਸਖਤੀ ਆਈ। ਕੁਝ ਚਿਰ ਲਾਹੌਰ ਟਿਕਣ ਤੋਂ ਮਗਰੋਂ ਸ਼ਾਹ ਲਈ ਗਰਮੀ ਕੱਟਣੀ ਔਖੀ ਹੋ ਗਈ। ਭਾਦੋਂ ਦੇ ਚਮਾਸਿਆਂ ਨੇ ਸ਼ਾਹ ਦੀ ਬੱਸ ਕਰਵਾ ਦਿੱਤੀ। ਭਾਦੋਂ ਦਾ ਮਹੀਨਾ ਕੱਟਣ ਲਈ ਉਹ ਲਾਮ ਲਸ਼ਕਰ ਸਮੇਤ ਕਲਾਨੌਰ ਆ ਗਿਆ। ਇੰਨੇ ਦਿਨੀਂ ਡਰਾਉਣੇ ਸੁਪਨਿਆਂ ਨੇ ਸ਼ਾਹ ਦੀਆਂ ਰਾਤਾਂ ਦੀ ਨੀਂਦ ਉਡਾਈ ਹੋਈ ਸੀ। ਕਿਸੇ ਆਮ ਆਦਮੀ ਨੂੰ ਭਿਆਨਕ ਜਾਪਣ ਵਾਲੇ ਸੁਪਨਿਆਂ ਨਾਲ ਵਾਹ ਤਾਂ ਸ਼ਾਹ ਦਾ ਨਾਦਰ ਸ਼ਾਹ ਦੇ ਸਮੇਂ ਤੋਂ ਹੀ ਸੀ। ਉਹ ਜਾਣਦਾ ਸੀ ਕਿ ਨਾਦਰ ਨੂੰ ਵੀ ਇਹੋ ਜਿਹੇ ਸੁਪਨੇ ਅਕਸਰ ਆਇਆ ਕਰਦੇ ਸਨ ਤੇ ਉਹ ਅਬਦਾਲੀ ਨੂੰ ਦੱਸਦਾ ਵੀ ਹੁੰਦਾ ਸੀ। ਪਰ ਜਿੰਨਾ ਕੁ ਅਬਦਾਲੀ ਜਾਣਦਾ ਸੀ, ਨਾਦਰ ਕਦੇ ਆਪਣੇ ਸੁਪਨਿਆਂ ਤੋਂ ਡਰਦਾ ਨਹੀਂ ਸੀ। ਸ਼ਾਹ ਵੀ ਅੱਜ ਤੱਕ ਕਿੱਥੇ ਡਰਿਆ ਸੀ, ਪਰ ਐਤਕੀਂ ਕੁਝ ਵੱਖਰਾ ਹੋ ਰਿਹਾ ਸੀ। ਇੱਕ ਖਾਸ ਸੁਪਨਾ ਉਸ ਨੂੰ ਅਕਸਰ ਆਉਣ ਲੱਗਾ ਸੀ ਤੇ ਉਹ ਡਰ ਕੇ ਉੱਠ ਖਲੋਂਦਾ। ਸਾਹੋ ਸਾਹ ਹੋਇਆ ਪਾਣੀ ਪੀਂਦਾ ਤੇ ਮੁੜ ਸਾਰੀ ਰਹਿੰਦੀ ਰਾਤ ਸੌਂ ਨਾ ਸਕਦਾ। ਉਸ ਦੇ ਖਾਸ ਪਹਿਰੇਦਾਰਾਂ ਨੇ ਸ਼ਾਹ ਦਾ ਫਿਕਰ ਕਰਦੇ ਹੋਏ ਇਹ ਗੱਲ ਸ਼ਾਹ ਵਲੀ ਤੱਕ ਪਹੁੰਚਾ ਦਿੱਤੀ। ਉਹਨਾਂ ਨੂੰ ਤਾਂ ਪਤਾ ਨਹੀਂ ਇਹ ਪਤਾ ਲੱਗਦਾ ਹੈ ਕਿ ਨਹੀਂ ਹਜ਼ੂਰ, ਪਰ ਉਹ ਸੁੱਤੇ ਪਏ ਸਾਹ ਇਸ ਤਰ੍ਹਾਂ ਲੈ ਰਹੇ ਹੁੰਦੇ ਹਨ ਜਿਵੇਂ ਕੋਈ ਕਾਬਲੋਂ ਦੌੜ ਕੇ ਅਟਕ ਤੱਕ ਆਵੇ। ਕੋਈ ਡਰ ਉਹਨਾਂ ਨੂੰ ਸੁਪਨਿਆਂ ਵਿੱਚ ਇੰਨਾ ਡਰਾਉਂਦਾ ਹੈ ਕਿ ਮੁੜ੍ਹਕਾ ਉਹਨਾਂ ਦੇ ਚਿਹਰੇ ਤੋਂ ਚੋ ਰਿਹਾ ਹੁੰਦਾ ਹੈ। ਉੱਠਣ ਸਾਰ ਉਹ ਕੁਝ ਚਿਰ ਸਿਰ ਫੜ ਕੇ ਬੈਠੇ ਰਹਿੰਦੇ ਨੇ ਤੇ ਫਿਰ ਹਫ਼ਦੇ ਹੋਏ ਪਾਣੀ ਪੀਂਦੇ ਨੇ। ਸ਼ਾਹ ਵਲੀ ਅਬਦਾਲੀ ਦੇ ਬਹੁਤੇ ਨੇੜੇ ਸੀ। ਉਸਨੇ ਇੱਕ ਮੌਲਵੀ ਨੂੰ ਨਾਲ ਲਿਆ ਤੇ ਅਬਦਾਲੀ ਦੇ ਤੰਬੂ ਵਿੱਚ ਗਿਆ। ਆਖਰ ਆਪਣੀ ਪਰੇਸ਼ਾਨੀ ਦਾ ਸਬੱਬ ਹਜ਼ੂਰ ਸਾਨੂੰ ਨਾ ਦੱਸਣਗੇ ਤਾਂ ਕਿਸ ਨੂੰ ਕਹਿਣਗੇ? ਸ਼ਾਹ ਵਲੀ ਨੇ ਅਬਦਾਲੀ ਨੂੰ ਕਿਹਾ। ਐਸੀ ਕੁਝ ਖਾਸ ਗੱਲ ਤਾਂ ਨਹੀਂ ਸ਼ਾਹ ਵਲੀ, ਬਸ ਇੱਕ ਸੁਪਨੇ ਨੇ ਬਹੁਤ ਤੰਗ ਕੀਤਾ ਹੋਇਆ ਏ। ਜੰਗਾਂ, ਕਤਲੇਆਮ, ਲਾਸ਼ਾਂ ਦੇ ਢੇਰ, ਇਹ ਤਾਂ ਸਾਡੀ ਜਿਹੀ ਜ਼ਿੰਦਗੀ ਜਿਉਣ ਵਾਲੇ ਸਭ ਸਿਪਾਹੀਆਂ ਦੇ ਸੁਪਨਿਆਂ ਦਾ ਹਿੱਸਾ ਨੇ। ਦੁਰਰੇ ਦੁਰਾਨੀ। ਕੀ ਤੁਹਾਡੇ ਨਾਲ ਇਸ ਤੋਂ ਕੁਝ ਵੱਖਰਾ ਵਾਪਰ ਰਿਹਾ ਹੈ? ਜੰਗ ਸਾਡਾ ਕਿੱਤਾ ਹੈ ਸ਼ਾਹ ਵਲੀ। ਜੰਗ ਤਾਂ ਅਸੀਂ ਨਾਲ ਲੈ ਕੇ ਪੈਦਾ ਹੋਏ ਹਾਂ। ਕਤਲੇਆਮ, ਲਾਸ਼ਾਂ ਦੇ ਢੇਰ, ਤਬਾਹੀਆਂ ਤਾਂ ਸਦਾ ਸਾਡੇ ਨਾਲ ਰਹਿਣਗੇ। ਇਹ ਸੁਪਨੇ ਤਾਂ ਮੈਨੂੰ ਲਗਭਗ ਬਚਪਨ ਤੋਂ ਹੀ ਆ ਰਹੇ ਨੇ। ਜਦ ਤੋਂ ਹੋਸ਼ ਸੰਭਾਲੀ ਹੈ, ਜਾਗਦਾ ਹੋਇਆ ਵੀ ਤੇ ਸੁੱਤਿਆਂ ਵੀ ਇਹਨਾਂ ਦੇ ਰੂਬਰੂ ਰਿਹਾ ਹਾਂ। ਨਾਲ ਸਾਡੇ ਤਾਂ ਜਿਸ ਬੱਚੇ ਨੂੰ ਇਹ ਸੁਪਨੇ ਨਾ ਆਉਣ, ਉਸ ਦੇ ਅਫ਼ਗਾਨ ਖੂਨ 'ਤੇ ਸਗੋਂ ਸ਼ੱਕ ਕਰਨਾ ਚਾਹੀਦਾ ਹੈ। ਜੇ ਕੋਈ ਜੰਗ ਦੇ ਸੁਪਨੇ ਨਹੀਂ ਦੇਖ ਸਕਦਾ ਤਾਂ ਉਹ ਦੁਆ ਕਰੇ ਕਿ ਉਸ ਦਾ ਜਨਮ ਅਫ਼ਗਾਨਿਸਤਾਨ ਦੀ ਧਰਤੀ 'ਤੇ ਨਾ ਹੋਵੇ। ਫੇਰ ਹਜ਼ੂਰ ਦੀ ਨੀਂਦ ਉੱਡ ਜਾਣ ਦਾ ਕਾਰਨ ਕਿਹੜੀ ਗੱਲ ਹੈ? ਸ਼ਾਹ ਵਲੀ ਨੂੰ ਕੁਝ ਸਮਝ ਨਹੀਂ ਆ ਰਿਹਾ ਸੀ। ਮੈਨੂੰ ਇੱਕ ਸੁਪਨਾ ਲਗਭਗ ਰੋਜ਼ ਆਉਂਦਾ ਹੈ ਸ਼ਾਹ ਵਲੀ। ਮੈਂ ਪਾਣੀਪਤ ਵਿੱਚ ਮਰਾਠਿਆਂ ਨਾਲ ਜੰਗ ਕਰ ਰਿਹਾ ਹਾਂ ਤੇ ਇੱਕਦਮ ਕੁੱਪਰਹੀੜ ਪਹੁੰਚ ਜਾਂਦਾ ਹਾਂ। ਪਾਣੀਪਤ ਅਤੇ ਕੁੱਪਰਹੀੜ ਮੇਰੇ ਸੁਪਨੇ ਵਿੱਚ ਇੱਕ ਹੋ ਜਾਂਦੇ ਹਨ। ਕਿਹੜਾ ਮੈਦਾਨ ਪਾਣੀਪਤ ਦਾ ਹੈ ਤੇ ਕਿਹੜਾ ਕੁੱਪਰਹੀੜ, ਕੁਝ ਪਤਾ ਨਹੀਂ ਲੱਗਦਾ। ਪਛਾਣ ਸਿਰਫ਼ ਇੱਕ ਵਰਤਾਰੇ ਤੋਂ ਹੁੰਦੀ ਹੈ। ਪਾਣੀਪਤ ਵਿੱਚ ਮੈਂ ਆਪਣਾ ਜੰਗੀ ਸਮਾਨ ਛੱਡ ਕੇ ਭੱਜੇ ਜਾਂਦੇ ਮਰਾਠਿਆਂ ਨੂੰ ਵੱਢ ਰਿਹਾ ਹੁੰਦਾ ਹਾਂ ਤੇ ਕੁੱਪਰਹੀੜ ਵਿੱਚ ਨਿਹੱਥੇ ਸਿੱਖ ਗੋਲੀਆਂ ਖਾ ਕੇ ਵੀ ਮੇਰੇ ਅੱਗੇ ਖਲੋਤੇ ਰਹਿੰਦੇ ਹਨ। ਗੋਲੀਆਂ ਵੱਜਣ 'ਤੇ ਤਾਂ ਸਗੋਂ ਉਹ ਮੇਰੇ ਵੱਲ ਦੇਖ-ਦੇਖ ਹੱਸਦੇ ਹਨ ਸ਼ਾਹ ਵਲੀ। ਕੁੱਪ ਦੀ ਧਰਤੀ ਤੇ ਪਾਣੀਪਤ ਦੀ ਧਰਤੀ ਵਿੱਚ ਉੱਥੇ ਖਲੋਤੇ ਦੁਸ਼ਮਣਾਂ ਦੇ ਵਤੀਰੇ ਕਰਕੇ ਜ਼ਮੀਨ ਆਸਮਾਨ ਦਾ ਫ਼ਰਕ ਦਿਸਣ ਲੱਗਦਾ ਹੈ। ਪਾਣੀਪਤ ਵਿੱਚ ਮਰਾਠੇ ਮੇਰੀ ਡਾਰ ਤੋਂ ਡਰਦੇ ਮੇਰੇ ਅੱਗੇ ਭੱਜੇ ਜਾਂਦੇ ਹਨ ਤੇ ਸਿੱਖਾਂ ਨੂੰ ਮੈਂ ਮਾਰ ਕੇ ਵੀ ਮਾਰ ਨਹੀਂ ਪਾਉਂਦਾ। ਜੀ ਹਜ਼ੂਰ, ਕੁਝ ਹੋਰ ਵੀ ਵਾਪਰਦਾ ਹੈ? ਮੌਲਵੀ ਬੋਲਦਾ ਹੈ। ਵਾਪਰਦਾ ਤਾਂ ਸਭ ਇਸ ਤੋਂ ਮਗਰੋਂ ਹੀ ਹੈ। ਇੱਥੋਂ ਤੱਕ ਤਾਂ ਮੈਨੂੰ ਸਿਰਫ਼ ਧਰਤੀਆਂ ਦੇ ਫ਼ਰਕ ਦਾ ਹੀ ਪਤਾ ਲੱਗਦਾ ਹੈ। ਮੈਂ ਅੱਜ ਤੱਕ ਇਹੋ ਸਮਝਦਾ ਰਿਹਾ ਹਾਂ ਕਿ ਹਰ ਥਾਂ ਦਾ ਦੁਸ਼ਮਣ ਮੇਰੇ ਲਈ ਇੱਕੋ ਜਿਹਾ ਹੈ ਤੇ ਇੱਕੋ ਜਿਹੀ ਬਹਾਦਰੀ ਤੇ ਕਾਇਰਤਾ ਦਿਖਾਉਂਦਾ ਹੈ। ਪਰ ਸੁਪਨੇ ਵਿੱਚ ਇੱਥੋਂ ਤੱਕ ਤਾਂ ਮੈਨੂੰ ਸਿਰਫ਼ ਇਹੋ ਯਾਦ ਕਰਵਾਇਆ ਜਾਂਦਾ ਹੈ ਕਿ ਪੰਜਾਬ ਦੀ ਧਰਤੀ ਦਾ ਵਤੀਰਾ ਕੁੱਲ ਧਰਤੀਆਂ ਨਾਲੋਂ ਵੱਖਰਾ ਹੈ। ਜੀ ਅਸੀਂ ਸੁਣ ਰਹੇ ਹਾਂ ਹਜ਼ੂਰ। ਅਬਦਾਲੀ ਨੂੰ ਚੁੱਪ ਹੋ ਗਿਆ ਦੇਖ ਕੇ ਸ਼ਾਹ ਵਲੀ ਬੋਲਦਾ ਹੈ। ਫਿਰ ਇੱਕਦਮ ਸੰਨਾਟਾ ਛਾ ਜਾਂਦਾ ਹੈ। ਸਭ ਪਾਸੇ ਲਾਸ਼ਾਂ ਹੀ ਲਾਸ਼ਾਂ ਹਨ ਤੇ ਮੈਂ ਇਕੱਲਾ ਸਭ ਦੇ ਵਿਚਾਲੇ ਖਲੋਤਾ ਹਾਂ। ਮੈਨੂੰ ਆਪਣੀ ਜਿੱਤ ਦਾ ਅਹਿਸਾਸ ਹੁੰਦਾ ਹੈ ਤੇ ਮੈਂ ਹੱਸਣ ਲੱਗਦਾ ਹਾਂ। ਥੋੜ੍ਹਾ ਚਿਰ ਮੈਂ ਇਕੱਲਾ ਹੱਸਦਾ ਰਹਿੰਦਾ ਹਾਂ ਤੇ ਫਿਰ ਕੁਝ ਹੋਰ ਹੱਸਣ ਦੀਆਂ ਆਵਾਜ਼ਾਂ ਆਉਣ ਲੱਗਦੀਆਂ ਹਨ। ਮੈਂ ਆਸੇ-ਪਾਸੇ ਦੇਖਦਾ ਹਾਂ ਤਾਂ ਮੇਰੇ ਆਲੇ-ਦੁਆਲਿਓਂ ਕੁਝ ਲਾਸ਼ਾਂ ਉੱਠਣ ਲੱਗਦੀਆਂ ਹਨ। ਉਹ ਉੱਠਦੇ ਹੋਏ ਉੱਚੀ-ਉੱਚੀ ਹੱਸ ਰਹੇ ਹੁੰਦੇ ਹਨ। ਹੌਲੀ-ਹੌਲੀ ਕਰਕੇ ਸੈਂਕੜੇ ਲਾਸ਼ਾਂ ਉੱਠ ਖਲੋਂਦੀਆਂ ਹਨ ਤੇ ਉਹ ਮਰਾਠਿਆਂ ਦੀਆਂ ਨਹੀਂ ਹੁੰਦੀਆਂ ਸ਼ਾਹ ਵਲੀ, ਇੱਕ ਵੀ ਮਰਾਠੇ ਦੀ ਨਹੀਂ ਹੁੰਦੀ। ਉਹ ਸਾਰੀਆਂ ਤਾਂ ਸਿੱਖਾਂ ਦੀਆਂ ਹੁੰਦੀਆਂ ਹਨ। ਉਹ ਉੱਠਦੇ ਨੇ ਤੇ ਮੇਰੇ ਵੱਲ ਦੇਖ-ਦੇਖ ਕੇ ਹੱਸਦੇ ਨੇ, ਜਿਵੇਂ ਮੇਰਾ ਮਖੌਲ ਉਡਾ ਰਹੇ ਹੋਣ ਕਿ ਮੈਂ ਮਾਰ ਕੇ ਵੀ ਉਹਨਾਂ ਨੂੰ ਮਾਰ ਨਹੀਂ ਸਕਿਆ। ਮੈਂ ਡਰ ਜਾਂਦਾ ਹਾਂ ਤੇ ਉਹ ਹੱਸਦੇ ਰਹਿੰਦੇ ਹਨ। ਕੁਝ ਸਮੇਂ ਮਗਰੋਂ ਇੱਕ ਧਮਾਕਾ ਹੁੰਦਾ ਹੈ। ਜੀ ਹਜ਼ੂਰ, ਕੈਸਾ ਧਮਾਕਾ? ਇੱਕ ਧਮਾਕਾ ਹੁੰਦਾ ਹੈ ਤੇ ਉਹ ਸਾਰੇ ਸੋਗ ਵਿੱਚ ਬੈਠ ਜਾਂਦੇ ਨੇ। ਮੈਂ ਉਹਨਾਂ ਦਾ ਹਰਮੰਦਰ ਢਾਹ ਦਿੱਤਾ ਹੈ ਤੇ ਉਹ ਸਭ ਉਦਾਸ ਹੋ ਕੇ ਹਰਮੰਦਰ ਦੇ ਢੇਰ ਕੋਲ ਬੈਠ ਜਾਂਦੇ ਹਨ। ਪਰ ਮੈਂ ਹੁਣ ਹੱਸਦਾ ਨਹੀਂ। ਤੇ ਫਿਰ? ਕਹਿੰਦਾ ਅਬਦਾਲੀ ਚੁੱਪ ਹੋ ਜਾਂਦਾ ਹੈ। ਤੇ ਫਿਰ ਕੀ ਹਜ਼ੂਰ, ਫਿਰ ਕੀ ਹੁੰਦਾ ਹੈ?
ਤੇ ਫਿਰ ਕੁਝ ਦੇਰ ਮਗਰੋਂ ਢੇਰ ਹੋ ਚੁੱਕੇ ਹਰਿਮੰਦਰ ਦੇ ਮਲਬੇ 'ਚੋਂ ਦੀਵਿਆਂ ਦੀਆਂ ਲਾਟਾਂ ਨਿਕਲਣ ਲੱਗਦੀਆਂ ਹਨ। ਉਹ ਲਾਟਾਂ ਹੌਲੀ-ਹੌਲੀ ਮੇਰੇ ਵੱਲ ਆਉਂਦੀਆਂ ਹਨ। ਮੇਰੇ ਕੋਲ ਆਉਂਦਿਆਂ ਉਹ ਸਿੰਘਾਂ ਦਾ ਰੂਪ ਲੈ ਲੈਂਦੀਆਂ ਹਨ। ਲਾਟਾਂ ਸਿੰਘ ਬਣ ਜਾਂਦੀਆਂ ਨੇ ਸ਼ਾਹ ਵਲੀ, ਰੌਸ਼ਨੀਆਂ ਛੱਡ ਰਹੇ ਸਿੰਘ। ਸੋਗ ਵਿੱਚ ਬੈਠੇ ਸਿੰਘ ਵੀ ਉੱਠ ਖਲੋਂਦੇ ਹਨ। ਜੋ ਪਹਿਲਾਂ ਨਹੀਂ ਉੱਠੇ ਸਨ, ਉਹਨਾਂ ਵਿੱਚ ਵੀ ਜਾਨ ਆ ਜਾਂਦੀ ਹੈ। ਸਭ ਮੇਰੇ ਕਰੀਬ ਆਉਣ ਲੱਗਦੇ ਹਨ ਤੇ ਮੈਂ ਪੂਰਾ ਜ਼ੋਰ ਲਾ ਕੇ ਭੱਜਦਾ ਹਾਂ। ਬਹੁਤ ਤੇਜ਼ੀ ਨਾਲ ਭੱਜਣ ਮਗਰੋਂ ਵੀ ਮੈਂ ਉਹਨਾਂ ਤੋਂ ਜ਼ਿਆਦਾ ਦੂਰ ਨਹੀਂ ਜਾ ਸਕਦਾ। ਦੀਵਿਆਂ ਦੀਆਂ ਲਾਟਾਂ ਹਵਾ ਵਿੱਚ ਹੀ ਮੇਰਾ ਪਿੱਛਾ ਕਰ ਰਹੀਆਂ ਹਨ। ਮੈਂ ਪਿੱਛੇ ਮੁੜ ਕੇ ਦੇਖਦਾ ਹਾਂ ਤਾਂ ਕੁਝ ਲਾਸ਼ਾਂ ਕੱਟੇ ਹੋਏ ਸਿਰਾਂ ਨੂੰ ਤਲੀਆਂ 'ਤੇ ਟਿਕਾਈ ਮੇਰੇ ਮਗਰ ਆ ਰਹੀਆਂ ਹਨ। ਜਹਾਨ ਖਾਂ ਕਹਿੰਦਾ ਹੈ, ਕਹਿੰਦਾ ਸੀ ਸ਼ਾਹ ਵਲੀ, ਠੀਕ ਕਹਿੰਦਾ ਸੀ ਕਿ ਇਹ ਬਿਨਾਂ ਸਿਰ ਤੋਂ ਵੀ ਲੜ ਲੈਂਦੇ ਹਨ। ਦੂਰੋਂ ਉੱਡਦੀਆਂ ਹੋਈਆਂ ਇੱਟਾਂ ਮੇਰੇ ਨੱਕ ਦੀ ਸੱਟ ਵਾਲੀ ਥਾਂ ਵੱਜਦੀਆਂ ਹਨ। ਸਿੰਘ ਕਦੇ ਸਰੀਰਾਂ ਵਿੱਚ ਆ ਜਾਂਦੇ ਹਨ ਤੇ ਕਦੇ ਦੀਵਿਆਂ ਦੀਆਂ ਲਾਟਾਂ ਬਣ ਜਾਂਦੀਆਂ ਹਨ। ਅਸਮਾਨ ਦੇ ਤਾਰੇ ਵੀ ਉਹਨਾਂ ਨਾਲ ਮਿਲ ਜਾਂਦੇ ਹਨ। ਜਾਪਦਾ ਹੈ ਜਿਵੇਂ ਸਾਰੀ ਕਾਇਨਾਤ ਮੇਰੀ ਦੁਸ਼ਮਣ ਹੋ ਗਈ ਹੋਵੇ। ਤੇ ਫਿਰ ਤੀਰਾਂ, ਬਰਛਿਆਂ, ਨੇਜ਼ਿਆਂ ਦੀ ਇੱਕ ਬੌਛਾਰ ਮੇਰੇ ਵੱਲ ਆਉਂਦੀ ਹੈ ਤੇ ਮੇਰੀ ਅੱਖ ਖੁੱਲ੍ਹ ਜਾਂਦੀ ਹੈ। ਹਫਦਾ ਹੋਇਆ ਅਬਦਾਲੀ ਗੱਲ ਪੂਰੀ ਕਰਦਾ ਹੈ। ਮੁੜ੍ਹਕਾ ਉਸ ਦੇ ਸਾਰੇ ਸਰੀਰ ਵਿੱਚੋਂ ਚੋ ਰਿਹਾ ਹੈ। ਸਾਹੋ ਸਾਹ ਹੋਏ ਅਬਦਾਲੀ ਨੂੰ ਸ਼ਾਹ ਵਲੀ ਪਾਣੀ ਫੜਾਉਂਦਾ ਹੈ। ਚਿਹਰਿਆਂ ਤੋਂ ਮੌਲਵੀ ਤੇ ਸ਼ਾਹ ਵਲੀ ਵੀ ਡਰੇ ਹੋਏ ਜਾਪ ਰਹੇ ਹਨ, ਪਰ ਉਹਨਾਂ ਕੋਲ ਵੀ ਸ਼ਾਹ ਦੀ ਇਸ ਮਰਜ਼ ਦਾ ਕੋਈ ਇਲਾਜ ਨਹੀਂ। ਕੁਝ ਚਿਰ ਬੈਠੇ ਰਹਿਣ ਮਗਰੋਂ ਉਹ ਦੋਵੇਂ ਸ਼ਾਹ ਤੋਂ ਆਗਿਆ ਲੈ ਕੇ ਤੰਬੂ ਤੋਂ ਬਾਹਰ ਆ ਜਾਂਦੇ ਹਨ। ਮੈਂ ਕਿਹਾ ਸੀ ਸ਼ਾਹ ਨੂੰ ਕਿ ਹਰਿਮੰਦਰ ਨੂੰ ਨਾ ਢਾਹਵੇ। ਇੱਕ ਸੂਫੀ ਨੇ ਵੀ ਸ਼ਾਹ ਨੂੰ ਬਹੁਤ ਪਹਿਲਾਂ ਵਰਜਿਆ ਸੀ ਕਿ ਕਿਸੇ ਦੇ ਵੀ ਮੁਕੱਦਸ ਥਾਂ ਨੂੰ ਨੁਕਸਾਨ ਨਾ ਪਹੁੰਚਾਈਂ। ਬਹੁਤ ਰੋਕਿਆ ਸੀ ਮੈਂ, ਪਰ ਨਜੀਬ ਖਾਂ ਵਰਗਿਆਂ ਨੇ ਸ਼ਾਹ ਨੂੰ ਉਕਸਾਇਆ ਤੇ ਲਾਹੌਰ ਦੇ ਕਾਜ਼ੀਆਂ ਨੇ ਸ਼ਹਿ ਦਿੱਤੀ। ਸ਼ਾਹ ਵਲੀ ਬਾਹਰ ਆ ਕੇ ਵੀ ਮੌਲਵੀ ਨੂੰ ਦੱਸਣ ਲੱਗਾ। ਪਰ ਹੁਣ ਤਾਂ ਉਹ ਪਾਪ ਹੋ ਗਿਆ, ਹੁਣ ਕੁਝ ਨਹੀਂ ਕੀਤਾ ਜਾ ਸਕਦਾ ਤੇ ਅਸੀਂ ਇੰਨੀ ਜੁਰਅਤ ਨਹੀਂ ਰੱਖਦੇ ਕਿ ਸ਼ਾਹ ਨੂੰ ਕਹੀਏ ਕਿ ਸਿੱਖਾਂ ਤੋਂ ਮੁਆਫ਼ੀ ਮੰਗੇ ਤੇ ਉਹਨਾਂ ਦਾ ਮੰਦਰ ਉਹਨਾਂ ਤੋਂ ਮੁੜ ਉਸਾਰ ਕੇ ਦੇਵੇ। ਮੌਲਵੀ ਨੇ ਆਪਣੀ ਬੇਬਸੀ ਜ਼ਾਹਰ ਕੀਤੀ। ਤੁਸੀਂ ਮੇਰੀ ਗੱਲ ਯਾਦ ਰੱਖਿਓ ਮੌਲਵੀ ਸਾਹਿਬ, ਸ਼ਾਹ ਦੇ ਨੱਕ ਦਾ ਨਾਸੂਰ ਕਦੇ ਠੀਕ ਨਹੀਂ ਹੋਵੇਗਾ ਤੇ ਚੇਤੇ ਰੱਖਿਓ, ਸ਼ਾਹ ਇਸ ਜ਼ਖਮ ਦੀ ਤਾਬ ਨਾ ਸਹਾਰਦਾ ਹੋਇਆ ਦੁਨੀਆ ਤੋਂ ਰੁਖਸਤ ਹੋਵੇਗਾ। ਸ਼ੁਕਰੀਆ। ਕੱਲ੍ਹ ਮਿਲਾਂਗੇ ਜੀ ਨਵੇਂ ਅਧਿਆਇ ਦੇ ਨਾਲ। ਜੁੜੇ ਰਹੋ ਇਸ ਚੈਨਲ ਦੇ ਨਾਲ। ਸ਼ੁਕਰੀਆ, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।